ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਜਿਹੜੇ ਸਾਡੇ ਡਰੱਗ ਡੀ ਐਡਿਕਸ਼ਨ ਦਾ ਪ੍ਰੋਗਰਾਮ ਚੱਲ ਰਿਹਾ, ਮਿਸ਼ਨ ਨਿਸ਼ਚੈ ਵੀ ਚੱਲ ਰਿਹਾ, ਤੇ ਜਿਹੜੇ ਬਾਰਡਰ ਦੇ ਪੁਲਿਸ ਸਟੇਸ਼ਨਸ ਹੈ, ਬਾਰਡਰ ਦੇ ਪਿੰਡ ਹੈ, ਜਿੱਥੇ ਅਸੀਂ ਰੈਗੂਲਰ ਸੈਮੀਨਾਰ ਤੇ ਕੋਈ ਨਾ ਕੋਈ ਪ੍ਰੋਗਰਾਮ ਚਲਾ ਰਹੇ ਹਾਂ।
ਨਸ਼ਾ ਇੱਕ ਅਜਿਹਾ ਕੋਹੜ ਹੈ ਜੋ ਵਿਅਕਤੀ ਨੂੰ ਘੁਣ ਵਾਂਗ ਖਾ ਜਾਂਦਾ ਹੈ, ਪਰ ਕਈ ਜੋ ਨਸ਼ੇ ਦੇ ਆਦੀ ਸਮੇਂ ਸਿਰ ਨਸ਼ਾ ਛੱਡਣ ਲਈ ਤਿਆਰ ਹੋ ਜਾਂਦੇ ਨੇ, ਉਹ ਆਪਣਾ ਭਵਿੱਖ ਵੀ ਸਵਾਰ ਲੈਂਦੇ ਨੇ। ਨਸ਼ਾ ਛੁਡਾਓ ਕੇਂਦਰ ਗੁਰਦਾਸਪੁਰ ਵਿਖੇ ਦਾਖਲ ਹੋਏ ਨਸ਼ੇ ਦੇ ਆਦੀ ਮੁੰਡੇ ਕੁੜੀਆਂ ਦੀ ਹੌਸਲਾ ਅਫਜ਼ਾਈ ਲਈ ਐਸਐਸਪੀ ਗੁਰਦਾਸਪੁਰ ਨਸ਼ਾ ਛੁਡਾਓ ਕੇਂਦਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਇਲਾਜ ਕਰਾ ਰਹੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਨਸ਼ਾ ਛੱਡਣ ਵਾਲਿਆਂ ਦੀਆਂ ਕਹਾਣੀਆਂ ਦੂਜਿਆਂ ਨੂੰ ਪ੍ਰੇਰਿਤ ਕਰਦੀਆਂ ਨੇ। ਉਹਨਾਂ ਕਿਹਾ ਕਿ ਨਸ਼ਾ ਛੱਡਣ ਵਾਲਿਆਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਸਹਾਇਤਾ ਕੀਤੀ ਜਾਵੇਗੀ।
ਅੱਜ Red Cross de addiction centre district Gurdaspur ਜੋ ਹੈ, ਉੱਥੇ ਅਸੀਂ ਵਿਜ਼ਿਟ ਕੀਤਾ ਹੈ। ਮੇਰੇ ਨਾਲ ਜੋ ਇੱਥੇ ਦੇ ਇੰਚਾਰਜ ਹੈ, ਉਹ ਵੀ ਪ੍ਰੈਜ਼ੈਂਟ ਹੈਗੇ ਤੇ ਕਈ ਸਾਰੇ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਹੈ, ਉਹਨਾਂ ਦੇ ਵੀ ਨੁਮਾਇੰਦੇ ਹੈ, ਸਾਡੇ ਆਪਣੇ ਸਾਂਝ ਕੇਂਦਰ ਦੇ ਜਿਹੜੇ ਅਫਸਰ ਹੈ ਉਹ ਵੀ ਹੈ ਤੇ ਸਾਡੇ ਡੀ ਐਡਿਕਸ਼ਨ ਸੈੱਲ ਦੇ ਜਿਹੜੇ ਡਰੱਗ ਡਿਸਪੋਜ਼ਲ ਸੈੱਲ ਦੇ ਜਿਹੜੇ ਆਫੀਸਰਸ ਹੈ ਉਹ ਵੀ ਹੈਗੇ। ਸੋ ਇਹ ਜਿਹੜੀ ਵਿਜ਼ਿਟ ਹੈਗੀ, ਬੇਸਿਕ ਇਹਦਾ ਪਰਪਸ ਹੈ to know about the wellbeing of ਜੋ ਆਪਣੇ ਡਰੱਗ ਐਡਿਕਟਸ ਹੈ, ਉਹਨਾਂ ਦੀ ਕੀ ਸਮੱਸਿਆ ਹੈਗੀ, ਉਹਨਾਂ ਨੂੰ ਕੀ ਪ੍ਰੋਬਲਮ ਫੇਸ ਕਰਨ ਨੂੰ ਮਿਲ ਰਹੀ ਹੈ ਤੇ ਇਸ ਚੀਜ਼ ਦਾ ਹੱਲ ਵੀ ਦੇਖਣਾ, ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਕੰਮ ਜਿਹੜਾ ਹੈ ਡੀ ਐਡਿਕਸ਼ਨ ਦਾ, ਇਹ ਰੈੱਡ ਕਰਾਸ ਵੱਲੋਂ ਕੀਤਾ ਜਾ ਰਿਹਾ ਹੈ। ਤੇ ਕਈ ਵਾਰੀ ਇਹ ਹੁੰਦਾ ਹੈ ਕਿ ਇਹਨਾਂ ਜਿਹੜੇ ਪੇਸ਼ੈਂਟਸ ਹਨ, ਬੇਸਿਕਲੀ ਇਹਨਾਂ ਨੂੰ ਪੇਸ਼ੈਂਟਸ ਹੀ ਕਹਿੰਦੇ ਆ, ਪੇਸ਼ੈਂਟਸ ਨੂੰ ਇਹਨਾਂ ਦੇ ਫੈਮਿਲੀ ਮੈਂਬਰਸ ਵੱਲੋਂ ਵੀ ਛੱਡਿਆ ਜਾਂਦਾ ਹੈ, ਉਹ ਉਹਨਾਂ ਨੂੰ ਡਿਸਓਨ ਕਰ ਦਿੰਦੇ ਆ ਕਿ ਇਹ ਜਿਹੜਾ ਹੈ ਹੁਣ ਆਪਣਾ ਪ੍ਰੈਸਟੀਜ ਇਸ਼ੂ ਬਣਾ ਕਰ। ਸੋ ਇੱਕ ਪਾਸੇ ਜਿਹੜਾ ਇਹ ਪੇਸ਼ੈਂਟ ਸਮਾਜਿਕ ਬੁਰਾਈ ਜਿਹੜੀ ਇੱਕ ਡਰੱਗ ਦੀ ਪ੍ਰੋਬਲਮ ਉਹਨੂੰ ਝੇਲ ਰਿਹਾ, ਤਾਂ ਦੂਜੇ ਪਾਸੇ ਆਪਣੀ ਪਰਿਵਾਰਿਕ ਲੜਾਈ ਵੀ ਲੜ ਰਿਹਾ ਕਿ ਆਪਣੇ ਹੀ ਫੈਮਿਲੀ ਮੈਂਬਰ ਦੇ ਕਾਰਨ ਉਹਨਾਂ ਨੂੰ ਜਿਹੜੀ ਇੰਡਿਗਨਿਟੀ ਮਿਲ ਰਹੀ ਹੈ, ਜਿਹੜਾ ਉਹਨਾਂ ਦਾ ਤਿਰਸਕਾਰ ਹੋ ਰਿਹਾ, ਉਹ ਵੀ ਉਹ ਝੇਲ ਰਿਹਾ। ਤਾਂ ਇੰਨੀ ਕੰਪਲੈਕਸ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰਕੇ ਅੱਗੇ ਚਲਾਉਣਾ ਬੜਾ ਹੀ ਔਖਾ ਕੰਮ ਹੈ। ਤਾਂ ਅਸੀਂ ਇੱਕ ਪਾਸੇ ਜਿੱਥੇ ਵਿਜ਼ਿਟ ਕਰਕੇ ਇਹਨਾਂ ਦੀ ਸਮੱਸਿਆ ਵੀ ਸੁਣ ਰਹੇ ਹਾਂ ਤੇ ਇਹਨਾਂ ਦੇ ਥਰੂ ਸਾਨੂੰ ਇਹ ਮੋਟੀਵੇਸ਼ਨਲ ਸਟੋਰੀਜ਼ ਵੀ ਮਿਲ ਰਹੀ ਹੈ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਜਿਹੜੇ ਸਾਡੇ ਡਰੱਗ ਡੀ ਐਡਿਕਸ਼ਨ ਦਾ ਪ੍ਰੋਗਰਾਮ ਚੱਲ ਰਿਹਾ, ਮਿਸ਼ਨ ਨਿਸ਼ਚੈ ਵੀ ਚੱਲ ਰਿਹਾ, ਤੇ ਜਿਹੜੇ ਬਾਰਡਰ ਦੇ ਪੁਲਿਸ ਸਟੇਸ਼ਨਸ ਹੈ, ਬਾਰਡਰ ਦੇ ਪਿੰਡ ਹੈ, ਜਿੱਥੇ ਅਸੀਂ ਰੈਗੂਲਰ ਸੈਮੀਨਾਰ ਤੇ ਕੋਈ ਨਾ ਕੋਈ ਪ੍ਰੋਗਰਾਮ ਚਲਾ ਰਹੇ ਹਾਂ, ਉੱਥੇ ਇਸ ਤਰ੍ਹਾਂ ਦੇ ਜਿਹੜੀ ਸਕਸੈਸ ਸਟੋਰੀਜ਼ ਉਹਨਾਂ ਨੂੰ ਲੈ ਕੇ ਜਾਈਏ, ਕਿਉਂਕਿ ਹਮੇਸ਼ਾ ਇਹ ਹੁੰਦਾ ਹੈ ਕਿ ਨੈਗੇਟਿਵ ਪਬਲਿਸਿਟੀ ਡਰੱਗ ਨੂੰ ਲੈ ਕੇ ਕਾਫੀ ਹੁੰਦੀ ਹੈ, ਬਟ ਜਿਹੜਾ ਪੋਜ਼ਿਟਿਵ ਸਾਈਡ ਹੈ ਕਿ ਜੋ ਬੰਦਾ ਛੱਡ ਰਿਹਾ ਇਹਨੂੰ, ਜੋ ਆਪਣੇ ਡਿਟਰਮੀਨੇਸ਼ਨ ਦੇ ਨਾਲ ਅੱਗੇ ਵੱਧ ਰਿਹਾ, ਜੋ ਕਿ ਬਾਕੀਆਂ ਦੇ ਨਾਲ ਵੀ ਇੱਕ ਮੋਟੀਵੇਸ਼ਨ ਦਾ ਸੋਰਸ ਬਣ ਸਕਦਾ ਹੈ, ਉਹਨੂੰ ਨਹੀਂ ਦਿਖਾਇਆ ਜਾਂਦਾ ਤੇ ਉਹਨਾਂ ਨੂੰ ਵੀ ਆਪਾਂ ਅੱਗੇ ਲੈ ਕੇ ਆਈਏ। ਤਾਂ ਇਸ ਤਰ੍ਹਾਂ ਦੇ ਜਿਹੜੇ ਵੀ ਇੱਥੇ ਦੇ ਪੇਸ਼ੈਂਟਸ ਹੈ ਜੋ ਕਿ ਬਾਅਦ ਦੇ ਵਿੱਚ ਛੱਡ ਚੁੱਕੇ ਹਨ ਤੇ ਦੂਜਿਆਂ ਨੂੰ ਵੀ ਹੈਲਪ ਕਰ ਰਹੇ ਹਨ, ਅਸੀਂ ਉਹਨਾਂ ਨੂੰ ਆਪਣਾ ਮੈਸਕੋਟ ਬਣਾ ਕੇ ਉਹਨਾਂ ਦੀ ਸਕਸੈਸ ਸਟੋਰੀਜ਼ ਨੂੰ ਬਾਕੀਆਂ ਦੇ ਨਾਲ ਵੀ ਸ਼ੇਅਰ ਕਰਨਾ ਚਾਹੁੰਦੇ ਹਨ, ਤਾਂ ਕਿ ਜਿਹੜੇ ਬੰਦੇ ਆਲਰੇਡੀ ਇਸ ਦਾ ਸ਼ਿਕਾਰ ਹੈ, ਉਹ ਇਸ ਤੋਂ ਬਾਹਰ ਆ ਸਕਣ।